ਨਾ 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 ਤੁਸੀਂ ਬੰਦੇ ਕੁੱਟਦੇ ਹੋ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਤੁਸੀਂ ਬੰਦੇ ਕੁੱਟਦੇ ਹੋ ਬੰਦੇ ਕੁੱਟਦੇ ਹੋ ਤੁਸੀਂ ਲੰਦੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਦੇ ਪਾਪਾ ਕੇ ਬੰਦੇ ਕੁੱਟਦੇ ਹੋ ਲੰਦੇ ਪਾਪਾ ਕੇ ਹੈ ਆਓ ਸਮਾਨ ਫੜਾਓ ਜਿੰਦਾਬਾਦ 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 ਧੱਕਾ ਕਰਦਾ ਓ ਧੱਕਾ ਪੁਲਿਸ ਬੰਦੇ ਇਕੱਠੇ ਆ ਅਸੀਂ ਸਾਥ ਓੜ ਕੇ ਲਾਈਵ ਲਾਈਵ ਓ ਥੋੜ ਫੜ ਕੇ ਰੱਖ ਪੰਜਾਬ ਪਲਾਸ ਜਿੰਦਾਬਾਦ ਗੱਡੀ ਕੇ ਰੋ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਮੋਟਰਸਾਈਕਲ ਲਾਓ ਗੱਡੀ ਦੇ ਮੂਰੇ ਜਿੰਦਾਬਾਦ ਮੋਟਰਸਾਈਕਲ ਉੱਪਰਤੀ ਦੇ ਮੁਰੇ ਟੱਕਰ ਨਹੀਂ ਲਾਏਗੀ ਟੱਕਰ ਨਹੀਂ ਲਾਏਗੀ ਯੋ ਭਾਜੀ ਤੁਸੀਂ ਰੈਸਟ ਮੈਟ ਉੱਤੇ ਮੁਸਲਤ ਆਈ ਨਹੀਂ ਤੁਸੀਂ ਪੱਥਰ ਕਰਦੇ ਹੋ ਚੱਕ ਲੈ ਗਿਆ ਰਸ਼ਮ ਚੱਕ ਲੈ ਗਿਆ ਟੋਟੋ ਵੀ ਪੰਦਾ ਤੁਸੀਂ ਚੱਕ ਰਹੇ ਹੋ ਭਾਜੀ ਪੱਥਰ ਪੱਨਿਆ ਜਿਹਾ ਕੰਮ ਹੋ ਰਿਹਾ ਮਾਨ ਫੜਿਆ ਤੁਸੀਂ ਆਏ ਹੋ ਤੁਸੀਂ ਪਸੀ ਲੈ ਆਏ ਹੋ ਅੱਜ ਤੁਸੀਂ ਕਿਹੜੇ ਮੇਰੇ ਗਿਰਮ ਚ ਕੀਤਾ ਤੁਸੀਂ ਚੱਕਿਆ ਵਸੋ ਜੀ ਆ ਤੇ ਚੱਕਿਆ ਹੋਇਆ ਰੈਸਟ ਮਾਲ ਇਲੈਕਸ਼ਨ ਕਮਿਸ਼ਨ ਨੂੰ ਬੁਲਾਵਾ है ਤੁਸੀਂ ਦਫਤਰ ਕੰਗੜਾ ਦਫਤਰ ਆ ਤੁਸੀਂ ਉੱਤੇ ਬੰਦੇ ਚੱਕੇ ਲਿਉਂਦੇ ਰਹੋ ਦਫਤਰ ਕੀ ਨਹੀਂ ਆਏ ਯਾਰ ਕੋਈ ਗੱਲ ਹੈ ਬਾਏ ਇਲੈਕਸ਼ਨ ਕੇਜਰੀਵਾਲ ਨੂੰ ਪੰਜਾਬੀਆਂ ਆਈ ਅਸੀਂ ਪੰਜਾਬੀਆਂ ਦੇ ਪਿੱਛੇ ਲੱਗੇ ਕੇਜਰੀਵਾਲ ਬੋਲੋ ਆ ਪੰਜਾਬੀਆਂ ਦਾ ਹੱਕ ਮੰਗਦਾ ਆ ਪੱਕਾ ਬੋਲੋ ਸਾਡੀ ਨਾ ਪੰਜਾਬੀਆਂ ਦਾ ਵਸ ਨਹੀਂ ਪਿਆ ਤੇ ਯਾਰ ਮੜਨੀ ਆਈ ਸੀ ਪੰਜਾਬੀ ਨਹੀਂ ਉਹਦਾ ਸੁਪਨਾ ਨਹੀਂ ਤੁਸੀਂ ਕੁਮਰ ਸਾਹਿਬ ਉਦੋਂ ਕਿਉਂ ਨਹੀਂ ਆਏ ਸਾਹਿਬ ਜੀ ਤੁਸੀਂ ਉਦੋਂ ਕਿਉਂ ਨਹੀਂ ਆਏ ਹਿੱਪਟਰ ਕੀ ਮੈਂ ਅੰਦਰ ਕਰਕੇ ਸਰ ਮੈਨੂੰ ਮੈਂਬਰ ਅਡਰੈਸਟ ਦਿਖਾ ਦਿਓ ਬੰਦੇ ਤੁਸੀਂ ਚੱਕ ਲੈਣੇ 1000 ਬੰਦੇ ਨੇ ਦੇਖਿਆ ਇੱਥੇ ਸਭ ਤੁਸੀਂ ਤੁਹਾਨੂੰ ਲੰਮਾ ਭਾਗੇ ਚੱਕ ਲੈ ਜੀ ਕੋਈ ਕਹੀ ਕ੍ਰਿਮੀਨਲ ਆ ਯਾਰ ਸਵਾ ਘੰਟੇ ਬਾਅਦ ਬੋਲ ਗਈ ਇੱਥੇ ਕਿਹਨੇ ਨੋ ਟੋਟਾ ਕਿਹਨੇ ਲੱਟਾ ਸਾਰੇ ਨਾ ਕੋਈ ਨਾ ਚੱਕਿਆ ਯਾਰ ਬੇਟਾ ਆ ਲੈ ਕਿਧਰ ਹੋ ਜੀ ਭਾਜੀ ਭਾਜੀ ਮੈਨੂੰ ਕੱਲ ਕੀ ਗੱਲ ਹੋਊਗੀ ਸਰ ਕੀ ਮੈਥੀ ਕੀ ਆ ਜੀ ਕਹਿੰਦੇ ਦਫਤਰ ਦਫਤਰ ਤੋੜਿਆ ਕੋਈ ਐਰੋਪਲਾ ਕਰਿਆ ਰਾਸ਼ਟਰ ਨੂੰ ਚੰਗੀ ਬੋਲਦੇ ਨੇ ਤੇ ਡੇਟ ਹੋ ਗਈ ਆ ਕੀ ਲਿਖ ਰਹੇ ਹੋ ਜੀ ਆ ਹੁਣੇ ਕੀ ਕਿਹੜੀ ਚਿੱਠੀ ਐ ਦਿਖਾਓ ਸਰ ਕਿਹੜੀ ਚਿੱਠੀ ਐ ਨਹੀਂ ਨਹੀਂ ਆ ਲਾਈਵ ਹੋ ਤੁਸੀਂ ਆ ਸ਼ੂਚੀ ਦੇ ਪੇਰੇ ਤੋਂ ਸ਼ੇਰੂ ਮੇਰੇ ਓਏ ਆ ਹੁਣੇ ਚਿੱਠੀ ਲਿਖ ਰਹੇ ਨੇ ਹੁਣੇ ਚਿੱਠੀ ਲਿਖ ਰਹੇ ਨੇ ਚਿੱਠੀ ਲਿਖ ਰਹੇ ਨੇ ਲਾਈਵ ਲਿਆ ਚਿੱਠੀ ਲਿਖ ਰਹੇ ਨੇ ਹੁਣੇ ਹੁਣੇ ਕੰਪਲੇਟ ਲਿਖ ਰਹੇ ਨੇ ਨਵੀਂ ਕੰਪਲੇਟ ਹੁਣੇ ਕੰਪਲੇਟ ਲਿਖ ਰਹੇ ਨੇ ਹੁਣੇ ਕੰਪਲੇਟ ਲਿਖ ਰਹੀ ਐ ਕਿਹੜੀ ਕੰਪਲੇਟ ਆ ਹਾਂ ਹੁਣੇ ਕੰਪਲੇਟ ਲਿਖੀ ਐ ਤੁਸੀਂ ਹੁਣੇ ਕੰਪਲੇਟ ਲਿਖੀ ਐ ਤੁਸੀਂ हूने कंपलेट लिखी है हूने हूने पाया है तो चिट्ठी नंबर डायरी नंबर हूने पाया हूने हूने हाँ हूने पाया चिट्ठी तो नंबर हूने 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 चिट्ठी नंबर हूने लिखे तो आ हूने आले आओ ठंडा है ओके पंजाब पुलिस मुर्दा

ਹੇ ਮਜਾ ਕਰ ਗੱਲ ਸਿੱਧੀ ਰੋਡ ਤੇ ਪੰਜਾਬ ਦੀ ਹਰ ਕਰਨ ਉਹ ਨਾ ਯਾਰ ਮੈਂ ਕਿਹਾ ਮੈਂ ਕਰ ਰਿਹਾ ਰਿਕਾਰਡਿੰਗ ਕਰਾ ਸੀ ਹਾਂਜੀ ਉੱਥੇ 65 ਮਿੰਟ ਉਹ ਬਾਈ ਬਰੇ ਆ ਜਾ ਇੱਕ ਮਿੰਟ ਨਹੀਂ ਆਏ ਉਹ ਬਾਈ ਉਹਦੇ 65 ਮਿੰਟ ਲੇਰ ਬਈ ਉਹ ਕੱਲੀ ਆਏ ਉੱਥੇ ਸੁੱਤੇ ਸੀ ਅਸੀਂ ਉਹਨਾਂ ਦਾ ਨਸ਼ਾ ਵੇਖਦੇ ਪਏ ਸੀ ਕੀ ਗੱਲ ਉਹ ਸਾਡੇ ਪੰਜਾਬੀ ਹਮਾ ਚੰਦੇ ਕੀ ਹੋਇਆ ਕੀ ਸਾਨੂੰ ਹੱਥ ਪਾ ਕੇ ਸੋਕਾ ਬੇ ਕੀ ਕਰਨਾ ਇਹ

ਜੋਰ ਨਗਰ ਦੇ ਵਿੱਚ ਖੜੇ ਆ ਸ਼੍ਰੀ ਭਾਰਤੂ ਜਨਾਸੀ ਜੀ ਜਿਹੜਾ ਆਪਣੇ ਆਪ ਦੇ ਪਛਾਣੇ